ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ 'ਚ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਰਜੁਨਾ ਐਵਾਰਡੀ ਅੰਤਰਰਾਸ਼ਟਰੀ ਖਿਡਾਰੀ ਸਰਦਾਰ ਸੱਜਣ ਸਿੰਘ ਚੀਮਾ ਦੀ ਅਗਵਾਈ 'ਚ ਸ੍ਰੀ ਗੁਰੂ ਨਾਨਕ ਦੇਵ ਜੀ Sports and Welfare Club Sultanpur Lodhi ਵੱਲੋਂ ਸਮੂਹ ਇਲਾਕਾ ਨਿਵਾਸੀਆਂ, ਆੜ੍ਹਤੀਆਂ, ਐਨ ਆਰ ਆਈ ਵੀਰਾਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਸਟੇਡੀਅਮ ਸੁਲਤਾਨਪੁਰ ਲੋਧੀ ਵਿਖੇ ਵਿਸ਼ਾਲ ਸੂਬਾ ਪੱਧਰੀ ਵਿਸ਼ਾਲ ਕਬੱਡੀ ਕੱਪ ਵਿੱਚ ਇਸ ਵਾਰ ਖੇਡ ਪ੍ਰੇਮੀਆਂ ਦੇ ਠਾਠਾਂ ਮਾਰਦੇ ਇਕੱਠ ਕਾਰਨ ਯਾਦਗਾਰੀ ਹੋ ਨਿਬੜਿਆ। ਕਬੱਡੀ ਟੂਰਨਾਮੈਂਟ ਵਿੱਚ ਅੱਠ ਨਾਮਵਰ ਕਲੱਬਾਂ ਦੀਆਂ ਟੀਮਾਂ ਦੇ ਫਸਵੇਂ ਮੈਚ ਹੋਏ ਤੇ ਇਸ ਸਮੇਂ ਖੇਡ ਪ੍ਰੇਮੀਆਂ ਦੇ ਬੈਠਣ ਵਾਸਤੇ ਟੂਰਨਾਮੈਂਟ ਕਮੇਟੀ ਵੱਲੋਂ ਸ਼ਾਨਦਾਰ ਪ੍ਰਬੰਧ ਕੀਤੇ ਗਏ। ਸੂਬਾ ਪੱਧਰੀ ਕਬੱਡੀ ਕੱਪ ਵਿੱਚ ਫਾਈਨਲ ਮੈਚ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣਵਾਨ ਤੇ ਉਤਮਵੀਰ ਕਬੱਡੀ ਕਲੱਬ ਮਹਿਮਦਵਾਲ ਦੀ ਟੀਮ ਵਿਚਕਾਰ ਹੋਇਆ ਤੇ ਇਸ ਮੈਚ ਦਾ ਪਹਿਲੇ ਅੱਧ ਸਮੇਂ ਸਿਰਫ ਅੱਧੇ ਪੁਆਇੰਟ ਦਾ ਅੰਤਰ ਰਿਹਾ, ਜਦਕਿ ਮੈਚ ਦੀ ਆਖਰੀ ਅੱਧੇ ਸਮੇਂ ਦੌਰਾਨ ਸਮਾਪਤੀ ਸਮੇਂ ਤੱਕ ਮੁਕਾਬਲਾ ਇੰਨਾ ਸਖਤ ਰਿਹਾ ਕਿ ਦੋਵੇਂ ਟੀਮਾਂ ਨੇ ਬਰਾਬਰ ਤੀਹ ਤੋਂ ਤੀਹ ਅੰਕ ਪ੍ਰਾਪਤ ਕੀਤੇ, ਜਿਸ ਉਪਰੰਤ ਟਾਸ ਕਰਕੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣਵਾ ਨੂੰ ਜੇਤੂ ਐਲਾਨ ਕੀਤਾ ਗਿਆ ਤੇ ਮਹਿਮਦਵਾਲ ਟੀਮ ਦੂਜੇ ਸਥਾਨ ਤੇ ਰਹੀ। ਆਮ ਆਦਮੀ ਪਾਰਟੀ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਇੰਚਾਰਜ ਸੱਜਣ ਸਿੰਘ ਚੀਮਾ ਤੇ ਟੂਰਨਾਮੈਂਟ ਕਮੇਟੀ ਵੱਲੋਂ ਇਨਾਮਾਂ ਦੀ ਵੰਡ ਕੀਤੀ ਗਈ ਤੇ ਪਹਿਲਾ ਇਨਾਮ ਦੋ ਲੱਖ ਰੁਪਏ ਸਾਬਕਾ ਚੇਅਰਮੈਨ ਬਲਦੇਵ ਸਿੰਘ ਪਰਮਜੀਤਪੁਰ ਵੱਲੋਂ ਸਪਾਂਸਰ ਕੀਤਾ ਗਿਆ ਤੇ ਦੂਜਾ ਇਨਾਮ ਖਿੰਡਾ ਬਰਦਰਜ ਵੱਲੋਂ ਮਨਜੀਤ ਸਿੰਘ ਖਿੰਡਾ ਯੂ ਕੇ, ਸਤਪਾਲ ਸਿੰਘ ਖਿੰਡਾ ਜਰਮਨੀ ਤੇ ਸੁਖਵਿੰਦਰ ਸਿੰਘ ਸੋਢੀ ਪ੍ਰਧਾਨ ਟੂਰਨਾਮੈਂਟ ਕਮੇਟੀ ਵੱਲੋਂ ਵੱਲੋਂ ਸਪਾਂਸਰ ਕੀਤਾ ਗਿਆ, ਜੋ ਕਿ ਮੌਕੇ ਤੇ ਸਰਦਾਰ ਸੱਜਣ ਸਿੰਘ ਚੀਮਾ ਤੇ ਹੋਰ ਆਗੂਆਂ ਨੇ ਜੇਤੂਆਂ ਨੂੰ ਨਕਦ ਦਿੱਤਾ। ਇਸ ਤੋਂ ਪਹਿਲਾਂ ਖੇਡਾਂ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ ਗੁਬਾਰੇ ਉਡਾ ਕੇ ਕੀਤਾ। ਉਪਰੰਤ ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਖਿਡਾਰੀਆਂ ਨੂੰ ਅਸ਼ੀਰਵਾਦ ਦਿੱਤਾ ਤੇ ਵਧਾਈ ਦਿੱਤੀ। ਇਸ ਸਮੇਂ ਟੂਰਨਾਮੈਂਟ ਦੌਰਾਨ ਕੈਬਨਿਟ ਮੰਤਰੀ ਡਾਕਟਰ ਰਵਜੀਤ ਸਿੰਘ ਵੀ ਪੁੱਜੇ, ਜਿਨ੍ਹਾਂ ਵੀ ਟੂਰਨਾਮੈਂਟ ਦੀ ਵਧਾਈ ਦਿੱਤੀ। ਇਸ ਸਮੇਂ ਬੈਸਟ ਰੇਡਰ ਨੂੰ ਅਤੇ ਬੈਸਟ ਜਾਫੀ ਨੂੰ ਵੀ ਇਕਵੰਜਾ ਤੋਂ ਇਕਵੰਜਾ ਹਜ਼ਾਰ ਰੁਪਏ ਦੇ ਨਕਦ ਇਨਾਮ ਨੰਬਰਦਾਰ ਜੋਗਾ ਸਿੰਘ ਕਾਲੋਵਾਲ ਤੇ ਪ੍ਰਤਾਪ ਸਿੰਘ ਯੂਕੇ ਵੱਲੋਂ ਦਿੱਤਾ ਗਿਆ। ਇਸ ਸਮੇਂ ਐਨ ਆਰ ਆਈਜ਼ ਤੇ ਇਲਾਕੇ ਦੇ ਆਗੂਆਂ ਵੱਲੋਂ ਵੱਡਾ ਯੋਗਦਾਨ ਪਾਇਆ ਗਿਆ, ਜਿਨ੍ਹਾਂ ਦਾ ਸੱਜਣ ਸਿੰਘ ਵੱਲੋਂ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਟੂਰਨਾਮੈਂਟ ਦੌਰਾਨ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਸੱਜਣ ਸਿੰਘ ਚੀਮਾ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਜਿੱਥੇ ਵਧਾਈ ਦਿੱਤੀ, ਉੱਥੇ ਗੁਰੂ ਨਾਨਕ ਸਟੇਡੀਅਮ ਵਿੱਚ ਆਯੋਜਿਤ ਸਾਰਿਆਂ ਦਾ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਦੇਸ਼ ਵਿਦੇਸ਼ 'ਚ ਬਹੁਤ ਸਾਰੇ ਖੇਡ ਪ੍ਰੇਮੀਆਂ ਨੇ ਲਾਈਵ ਕਬੱਡੀ ਦੇਖ ਕੇ ਆਨੰਦ ਮਾਣਿਆ। ਸੱਜਣ ਸਿੰਘ ਨੇ ਇਲਾਕੇ ਦੇ ਸਰਪੰਚਾਂ, ਪੰਚਾਂ, ਨੰਬਰਦਾਰਾਂ ਤੇ ਹੋਰ ਪਤਵੰਤਿਆਂ ਨੂੰ ਆਪੋ ਆਪਣੇ ਪਿੰਡਾਂ 'ਚ ਵੱਧ ਤੋਂ ਵੱਧ ਖੇਡ ਗਰਾਊਂਡ ਬਣਾਉਣ ਲਈ ਅੱਗੇ ਆਉਣ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਵੱਡੇ ਪੱਧਰ ਤੇ ਉਪਰਾਲੇ ਕਰ ਰਹੀ ਹੈ। ਉਨ੍ਹਾਂ ਸਮੂਹ ਐਨ ਆਰ ਆਈਜ਼ ਵੱਲੋਂ ਮਿਲੇ ਕਬੱਡੀ ਕੱਪ ਲਈ ਵਿਸ਼ੇਸ਼ ਸਹਿਯੋਗ ਲਈ ਧੰਨਵਾਦ ਕਰਦੇ ਕਿਹਾ ਕਿ ਆਪਣੇ ਇਲਾਕੇ ਦੇ ਖਿਡਾਰੀਆਂ ਨੂੰ ਉਤਸ਼ਾਹਤ ਕਰੋ ਤਾਂ ਜੋ ਉਹ ਖੇਡਾਂ ਰਾਹੀਂ ਚੰਗੇ ਅਹੁਦੇ ਪ੍ਰਾਪਤ ਕਰ ਸਕਣ।
ਅੱਜ ਦੇ ਟੂਰਨਾਮੈਂਟ ਦੌਰਾਨ ਅੱਠ ਨਾਮਵਰ ਕਬੱਡੀ ਕਲੱਬਾਂ ਦੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਭਾਗ ਲਿਆ। ਟੂਰਨਾਮੈਂਟ 'ਚ ਲੜਕੀਆਂ ਦੀ ਕਬੱਡੀ ਦਾ ਸੋ ਮੈਚ ਬਹੁਤ ਦਿਲਚਸਪ ਰਿਹਾ। ਲੜਕੀਆਂ ਦੀ ਕਪੂਰਥਲਾ ਟੀਮ ਨੇ ਅੰਮ੍ਰਿਤਸਰ ਦੀ ਟੀਮ ਨੂੰ ਹਰਾ ਕੇ ਜਿੱਤ ਹਾਸਲ ਕੀਤੀ।
ਅੱਜ ਸਭ ਤੋਂ ਪਹਿਲਾਂ ਤੇ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਇਸ ਪਵਿੱਤਰ ਦਿਹਾੜੇ ਤੇ। ਦੂਸਰਾ, ਮੈਂ ਅ, ਜਿਸ ਤਰ੍ਹਾਂ ਅੱਜ ਰੌਣਕ ਹੈ ਅ, ਕਬੱਡੀ ਦੇ ਮੈਚ ਦੇ ਵਿੱਚ, ਇਸ ਤੋਂ ਪਹਿਲਾਂ ਨੈਸ਼ਨਲ ਸਟਾਈਲ ਜਿਹੜੀ ਹੈ ਕਬੱਡੀ, ਉਹ ਸਵੇਰੇ ਉਹਦੇ ਮੈਚ ਹੋਏ ਸੀ, ਕੱਲ ਰੈਸਲਿੰਗ ਦੇ ਹੋਏ ਸੀਗੇ। ਸੋ ਇਹ ਤਿੰਨ ਦਿਨਾਂ ਤੋਂ, ਦੋ ਦਿਨਾਂ ਤੋਂ ਖੇਡ ਮੇਲਾ ਜਿਹੜਾ ਇਹ ਚੱਲ ਰਿਹਾ ਹੈ ਤੇ ਮੈਂ ਸਮਝਦਾ ਕਿ ਅ, ਨਸ਼ੇ ਨੂੰ ਬੰਦ ਕਰਨ ਦਾ ਸਿਰਫ ਇੱਕੋ ਇੱਕ ਹੀ ਅ, ਰਾਹ ਹੈ, ਉਹ ਹੈ ਨਸ਼ੇ ਤੇ ਜਿਹੜੇ ਸਾਡੇ ਬੱਚੇ ਨੇ ਐਜੂਕੇਟ ਹੋਣ। ਇੱਥੇ ਬਸ ਮੈਂ ਇਹ ਹੀ ਬੇਨਤੀ ਕਰਨਾ ਚਾਹੂੰਗਾ, ਇੰਨੀ ਭਾਰੀ ਗਿਣਤੀ ਦੇ ਵਿੱਚ ਸੰਗਤ ਆਈ ਹੈ, ਆਪਣੇ ਬੱਚਿਆਂ ਨੂੰ ਨਸ਼ੇ ਦਾ ਖੇਡਾ ਅ, ਨ- ਨਸ਼ਾ ਜਿਹੜਾ ਹੈ, ਇਹ ਖੇਡਾਂ ਦਾ ਲਾਓ, ਨਸ਼ਾ ਉਹਨਾਂ ਨੂੰ ਪੜ੍ਹਾਈ ਦਾ ਲਾਓ ਤੇ ਆ ਦੂਜੇ ਨਸ਼ੇ ਜਿਹੜੇ ਨੇ, ਤਾਂ ਹੀ ਇਹ ਤੋਂ ਆਪਾਂ ਬਚ ਸਕਦੇ ਹਾਂ। ਸੋ ਇਹਦੇ ਵੱਲ ਪੂਰਾ ਜ਼ੋਰ ਦੇਣਾ ਹੈ, ਹੋਰ ਕੋਈ ਰਾਹ ਨਹੀਂ ਹੈ। ਜੋ ਮਰਜ਼ੀ ਕੋਈ ਕਹੀ ਜਾਵੇ ਕਿ ਅਸੀਂ ਨਸ਼ੇ ਬੰਦ ਕਰਾਂਗੇ, ਕੋਈ ਨਸ਼ੇ ਬੰਦ ਨਹੀਂ ਕਰ ਸਕਦਾ ਸਿਵਾਏ ਖੇਡਾਂ ਅ, ਪ੍ਰਤੀ ਜਿਹੜੀ ਰੁਚੀ ਪੈਦਾ ਕਰਕੇ, ਬੱਚਿਆਂ ਦੇ ਵਿੱਚ ਪੜ੍ਹਾਈ ਪ੍ਰਤੀ ਰੁਚੀ ਪੈਦਾ ਕਰਕੇ, ਧਾਰਮਿਕ ਪੱਖੋਂ ਉਹਨਾਂ ਨੂੰ, ਬੌਧਿਕ ਪੱਖੋਂ ਉਹਨਾਂ ਨੂੰ ਸਟਰੋਂਗ ਬਣਾ ਕੇ ਜਿਹੜਾ ਇਹਦੇ ਤੋਂ ਛੁਟਕਾਰਾ ਪਾ ਸਕਦੇ ਹਾਂ। ਤੇ ਮੈਂ ਇੱਕ ਵਾਰੀ ਫਿਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਮਹਾਨ ਹਸਤੀ ਨੇ ਦੁਨੀਆ 'ਚ, ਉਹਨਾਂ ਦਾ, ਅ, ਸੰਤ ਬਾਬਾ ਗੁਰਮੇਲ ਸਿੰਘ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਇਸ ਅ, ਟੂਰਨਾਮੈਂਟ ਨੂੰ ਅ, ਆਪਣੇ ਚਰਨ ਪਾ ਕੇ ਪਵਿੱਤਰ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਹਿਲੀ ਗੱਲ ਤਾਂ ਸਾਰੀਆਂ ਗੁਰਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਭੈਣਾਂ ਭਰਾਵਾਂ ਨੂੰ, ਐਨ ਆਰ ਆਈ ਵੀਰਾਂ ਨੂੰ ਅਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪਚਵੰਜਾ ਪ੍ਰਕਾਸ਼ ਦੀ ਲੱਖ ਲੱਖ ਵਧਾਈ ਹੋਵੇ। ਸੋ ਉਹਨਾਂ ਦਾ ਇਸ ਦੁਨੀਆ ਤੇ ਆਉਣਾ, ਇੱਕ ਸਾਰੇ ਵਿਸ਼ਵ ਨੂੰ ਸੰਦੇਸ਼ ਦੇਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜੋ ਸੰਦੇਸ਼ ਦਿੱਤਾ, ਉਹ ਤੰਦਰੁਸਤੀ ਦਾ ਸੰਦੇਸ਼ ਹੈ। ਜਿੰਨੇ ਵੀ ਖਿਡਾਰੀ ਆ, ਜੇਕਰ ਉਹਨਾਂ ਨੂੰ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਮਿਲੂਗਾ, ਤਾਂ ਹੀ ਉਹ ਦੂਸਰਿਆਂ ਦੇ ਨਾਲ ਜਿਹੜਾ ਹੈ ਉਹਨਾਂ ਦੇ ਮੁਕਾਬਲੇ ਉਹ ਜਿੱਤ ਸਕਣਗੇ। ਸੋ ਸਰੀਰ ਦੇ ਦੀ ਤੰਦਰੁਸਤੀ ਵਾਸਤੇ ਇਹ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਕਾਮਨ ਆ। ਅੱਜ ਇਹ ਤਿੰਨੇ ਰੇਅਰ ਹੋਈਆਂ ਫਿਰਦੀਆਂ, ਹਵਾ ਪ੍ਰਦੂਸ਼ਿਤ ਆ, ਪਾਣੀ ਪ੍ਰਦੂਸ਼ਿਤ, ਤੇ ਸਾਰਿਆਂ ਨੂੰ ਰਲ ਕੇ ਮੁਹਿੰਮ ਲੜਨ ਦੀ ਲੋੜ ਆ ਕਿ ਸਾਡੇ ਜਿਹੜੇ ਪ੍ਰਦੂਸ਼ਿਤ ਹੋ ਰਹੇ ਨਦੀਆਂ ਦਰਿਆ, ਇਹ ਬੰਦ ਹੋਣ, ਅ, ਪ੍ਰਦੂਸ਼ਣ ਇਹਨਾਂ ਦਾ ਬੰਦ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਤੇ ਪਹਿਰਾ ਦਈਏ। ਸਾਡੇ ਖਿਡਾਰੀ ਵੀ ਮੱਲਾਂ ਮਾਰਨਗੇ, ਸਾਡੇ ਇਸੇ ਧਰਤੀ ਤੇ ਰਹਿਣ ਵਾਲੇ ਸਾਡੇ ਮਨੁੱਖ ਵੀ, ਪਸ਼ੂ, ਪੰਛੀ, ਇਹ ਸਾਰ ਜਲਚਰ ਜੀਵ ਵੀ ਜਿਹੜੇ ਹੈ, ਉਹ ਕੁਦਰਤ ਦਾ ਆਨੰਦ ਮਾਣਨਗੇ। ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ, ਐਨਵਾਇਰਮੈਂਟ ਦਾ ਸੁਨੇਹਾ, ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ, "ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ", ਉਹ ਸੁਨੇਹੇ ਨੂੰ ਅਸੀਂ ਫਾਲੋ ਕਰੀਏ, ਬਾਬੇ ਨਾਨਕ ਦੇ ਬਚਨਾਂ ਤੇ ਪਹਿਰਾ ਦਈਏ। ਤੇ ਇਸ ਖੇਡ ਮੇਲੇ ਦੇ ਵਿੱਚ ਸਾਰੇ ਪ੍ਰਬੰਧਕਾਂ ਨੂੰ, ਚੀਮਾ ਸਾਹਿਬ ਜਿਨ੍ਹਾਂ ਦੀ ਬੜੀ ਮਿਹਨਤ ਹੋਈ ਹੈ, ਇਹਨਾਂ ਨੇ ਇਹ ਸਾਰਿਆਂ ਨਾਲ ਰਲ ਕੇ ਜਿਹੜੇ ਟੂਰਨਾਮੈਂਟ ਕਰਾ ਰਹੇ, ਇਹਨਾਂ ਦੇ ਵਿੱਚ ਸਾਰੇ ਜਿਹੜੇ ਆਰਥਿਕ ਤੌਰ ਤੇ ਰਹੇ ਆ, ਜਿਹੜੇ ਪ੍ਰਬੰਧਕ ਤੇ ਖਿਡਾਰੀ ਆਏ ਆ, ਇਹਨਾਂ ਦੇ ਕੋਚ ਸਾਹਿਬਾਨ ਆਏ ਆ, ਤੇ ਸਾਰੇ ਦਰਸ਼ਕਾਂ ਨੂੰ ਅਸੀਂ ਸਰ ਅ- ਅ- ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਚ ਕਿਰਪਾ ਕਰੇ, ਮਿਹਰ ਕਰੇ। ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਸਾਡੇ ਬੱਚੇ ਜਿਹੜੇ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਖੇਡਾਂ ਨੂੰ ਅਸੀਂ ਉਤਸ਼ਾਹਿਤ ਕਰੀਏ ਤਾਂ ਕਿ ਤੰਦਰੁਸਤੀ ਵੱਲ ਜਾਈਏ, ਨਸ਼ਿਆਂ ਤੋਂ ਅਹ, ਜਿਹੜਾ ਹੈ ਉਹ ਬਹੁਤ ਬਹੁਤ।